ਜ਼ਿਲ੍ਹਾ ਗੁਰਦਾਸਪੁਰ ਦੇ ਸਮੂਹ ਕਿਸਾਨਾਂ ਨੂੰ ਮਿਆਰੀ ਖੇਤੀ ਸਮਗਰੀ ਮੁਹੱਈਆ ਕਰਾਉਣ ਲਈ ਅੱਜ ਬਟਾਲਾ ਬਲਾਕ ਦੇ ਸਮੂਹ ਇਨਪੁਟ ਡੀਲਰਾਂ ਦੀ ਮੀਟਿੰਗ ਕੀਤੀ ਗਈ ਹੈ ਜਿਦੇ ਵਿੱਚ ਲਗਭਗ ਸਾਰੇ ਹੀ ਡੀਲਰ ਜਿਹੜੇ ਨੇ ਸ਼ਾਮਲ ਹੋਏ ਨੇ ਮੁੱਖ ਮੁੱਦਾ ਸੀਗਾ ਕਿ ਜੋ ਉਹਨਾਂ ਦੀ ਸਮੱਸਿਆਵਾਂ ਨੇ ਉਹਨਾਂ ਬਾਰੇ ਪਤਾ ਕਰੀਏ ਜੋ ਸਰਕਾਰ ਦੀਆਂ ਗਾਈਡਲਾਈਨਾਂ ਨੇ ਉਹਨਾਂ ਦਸੀਏ ਤੋਂ ਉਹਦੇ ਵਿੱਚ ਕਿਸਾਨਾਂ ਦੀ ਭਲਾਈ ਵਾਸਤੇ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਉਹਨਾਂ ਨੂੰ ਖੇਤੀ ਸਮਗਰੀ ਜਿਹੜੀ ਆ ਉਹ ਮਿਹਾਰੀ ਮਹਿਆ ਕਰਾਈਏ। ਤੋਂ ਉਸ ਵਾਸਤੇ ਅੱਜ ਸਾਰਿਆਂ ਨੂੰ ਇਹ ਇੱਕ ਇਤਲਾਕ ਦਿੱਤਾ ਗਿਆ ਕਿ ਅਸੀਂ ਕਿਸਾਨਾਂ ਨੂੰ ਮਹਿਆ ਕਰਾਈਏ ਵਧੀਆ ਖਾਤੀ ਸਮਗ ਖੇਤੀ ਸਮਗਰੀ ਤੇ ਜਿੱਥੇ ਵੀ ਕੋਈ ਪ੍ਰੋਬਲਮ ਹੈਗੀ ਆ ਉਹ ਖੇਤੀਬਾੜੀ ਵਿਭਾਗ ਦੇ ਧਿਆਨ ਵਿੱਚ ਲਿਆਂਦਾ ਜਾਵੇ ਤਾਂ ਜੋ ਇਹ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲੈਂਦੀ ਹੈ। ਇਸ ਦੇ ਨਾਲ ਨਾਲ ਖੇਤੀਬਾੜੀ ਆਪਣੇ ਕਿਸਾਨਾਂ ਨੂੰ ਵੀ ਬੇਨਤੀ ਹੈ ਕਿ ਉਹ ਕੋਈ ਵੀ ਸਮੱਸਿਆ ਆਉਂਦੀ ਆ ਉਹ ਖੇਤੀਬਾੜੀ ਮਾਰਾਂ ਦੇ ਨਾਲ ਸੰਪਰਕ ਕਰਕੇ ਉਹ ਸਮੱਸਿਆ ਦੇ ਹੱਲ ਲਈ ਫੇਰ ਉੱਥੇ ਜਿਹੜੀ ਆ ਕੋਈ ਕੀਟਨਾਸ਼ਕ ਹੈ ਕੋਈ ਬੁੰਦੀਨਾਸ਼ਕ ਹੈ ਕੋਈ ਖਾਦੀ ਪੌਣੀ ਆ ਉਹਦੀ ਵਰਤੋਂ ਕਰਨ ਕਿ ਕਈ ਵਾਰੀ ਅ ਗਲਤ ਆਪਾਂ ਦਵਾਈ ਪਾ ਕੇ ਜਾਂ ਗਲਤ ਡੋਜ਼ ਪਾ ਕੇ ਆਪਾਂ ਸਪਰੇਅ ਕਰਦੇ ਆ ਉਹਦੇ ਨਾਲ ਖਾਦ ਫਸਲ ਜਿਹੜੀ ਆ ਉਹ ਖਰਾਬ ਹੋ ਜਾਂਦੀ ਆ ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਨੂੰ ਪ੍ਰਮੁਖਤਾ ਨਾਲ ਕੰਮ ਕਰੀਏ ਤਾਂ ਜੋ ਅਸੀਂ ਇੱਕ ਸਾਰੀ ਉਹ ਗਾਹ ਤੋੜ ਸਕੀਏ ਉਹਨਾਂ ਦੀ ਭਲਾਈ ਵਾਸਤੇ ਗਾ ਕਰ ਸਕੀਓ ਕਿਉਂਕਿ ਸਾਡੇ ਮਾਨਯੋਗ ਖੇਤੀਬਾੜੀ ਮੰਤਰੀ ਡਾ. ਗੁਰਬੀ ਸਿੰਘ ਖੁਡੀਆਂ ਜੀ ਦਾ ਵੀ ਇਹੀ ਆਦੇਸ਼ ਹੈ ਕਿ ਅਸੀਂ ਫਾਰਮਰ ਤੱਕ ਵੱਧ ਤੋਂ ਜਿਹੜੀ ਮੈਰੀਜ ਜਿਹੜੀ ਸੋ ਖੇਤੀ ਸਮਗਰੀ ਉਹ ਪਹੁੰਚਾਉਣੀ ਹੈ ਇਸ ਤੋਂ ਇਲਾਵਾ ਜਿਹੜੀ ਹੈ ਜਿਹੜੀ ਸਾਰ ਸਿਮਾਵਾਂ ਨੇ ਉਹ ਵਧੀਆ ਤਰੀਕੇ ਨਾਲ ਕਿਉਂਕਿ ਇਹ ਸਾਡਾ ਇੱਕ ਬੜਾ ਇੱਕ ਜਰੀਆ ਵਾ ਡੀਲਰ ਨੇ ਜਿਹੜੇ ਸਾਡੇ ਇੱਕ ਪਸਾਰ ਸਿੱਖਿਆ ਦੇ ਵਿੱਚ ਬਹਿ ਅਹਿਮ ਰੋਲ ਦਾ ਕਰਦੇ ਨੇ ਇਹਨਾਂ ਨੂੰ ਵੀ ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ ਇਹ ਅਜਿਹਾ ਅਜ ਮੌਸਮ ਦੇ ਹਿਸਾਬ ਨਾਲ ਕਿਹੜੀ ਸੁਭਸਿਆ ਆ ਰਹੀ ਕਿਹੜੀ ਨਹੀਂ ਆ ਰਹੀ ਉਸ ਵਾਸਤੇ ਸੋਸ਼ਲ ਮੀਡੀਆ ਜਿਹੜੀ ਵਰਤੋਂ ਆਪਾਂ ਕਰ ਰਹੇ ਆ ਉਸ ਵਾਸਤੇ ਜਿਹੜੀ ਵਟਸਐਪ ਗਰੁੱਪ YouTube ਚੈਨਲ ਇਹਨਾਂ ਤੱਕ ਜਿਹੜੀ ਆ ਉਹ ਜਿਹੜੀ ਖੇਤੀ ਸੂਚਨਾ ਜਿਹੜੀ ਉਹਨਾਂ ਤੱਕ ਪਹੁੰਚਾਈ ਜਾ ਰਹੀ ਆ ਤਾਂ ਜੋ ਇਹ ਵੀ ਕਿਸਾਨਾਂ ਤੱਕ ਪਹੁੰਚਾ ਸਕੋ ਸੋ ਇਹ ਦੋ ਤਿੰਨ ਮਸਲੇ ਜਿਹੜੇ ਸੀਗੇ ਉਹ ਇਹਨਾਂ ਨੇ ਵਿਚਾਰ ਕੀਤੇ ਆ ਸੋ ਉਹਦੇ ਵਿੱਚ ਇਹਨਾਂ ਨੂੰ ਇਹ ਹੀ ਦਾਇਰ ਦਿੱਤੀ ਕਿ ਹਰੇਕ ਫਾਰਮਰ ਜਿਹੜਾ ਵੀ ਕੋਈ ਖੇਤੀ ਸਮਗਰੀ ਖਰੀਦਾ ਵਾ ਉਹਨੂੰ ਬਿੱਲ ਜ਼ਰੂਰ ਕੱਟ ਕੇ ਦੇਣ ਆਪਣੇ ਖੇਤੀ ਆਪਣੀ ਦੁਕਾਨ ਦੇ ਉੱਤੇ ਸਟਾਕ ਬੋਰਡ ਲਿਖ ਕੇ ਦੱਸਣ ਵੀ ਉਹਦੇ ਚ ਕਿਹੜਾ ਕਿਹੜੀ ਕਿਹੜੇ ਕਿਹੜੀ ਚੀਜ਼ ਹੈਗੀ ਹੈ ਕਿੰਨੀ ਕਿੰਨੀ ਹੈਗੀ ਕਿੰਨੀ ਉਹਦੀ ਕੀਮਤ ਆ ਸੋ ਕਿਸਾਨ ਵੀਰਾਂ ਨੂੰ ਇਹ ਵੇਦਿਆ ਕਿ ਜਦੋਂ ਵੀ ਆਪਣੀ ਖੇਤੀ ਸਮਗਰੀ ਖਰੀਦਦੇ ਆ ਚਾਹੇ ਦਾਅ ਚਾਹੇ ਉਹ ਖਾਦ ਆ ਚਾਹੇ ਬੀਜ ਆ ਚਾਹੇ ਕੀਟਨਾਸ਼ਕ ਨੇ ਉਹਦਾ ਬਿੱਲ ਜ਼ਰੂਰ ਲੈਣ ਜੇ ਕੋਈ ਬਿੱਲ ਨਹੀਂ ਦਿੰਦਾ ਤਾਂ ਉਹ ਆਪਣੇ ਖੇਤੀਬਾੜੀ ਅਧਿਕਾਰੀਆਂ ਦੇ ਆਪਣੇ ਧਿਆਨ ਦੇ ਵਿੱਚ ਲਿਖਤੀ ਰੂਪ ਵਿੱਚ ਲਿਉਣ ਜ਼ੁਬਾਨੀ ਕਲਾਮੀ ਨਾਲ ਨਾ ਗੱਲ ਕਰ ਪਿਤਾਜੋ ਇਹੋ ਸਬੰਧੀ ਜਿਹੜਾ ਕੋਈ ਵੀ ਜਿਹੜੀ ਭਾਰਵੀ ਕਰਨੀ ਹੋ ਕਰ ਸਕੀ ਹੈ ਫਾਜੀ ਆਪਣਾ ਨਾਮ ਕਰਦਾ ਮੈਂ ਕੁਲਦੀਪ ਸਿੰਘ ਕਾਲੋਂ ਮੇਰੀ ਦੁਕਾਨ ਹੈ ਦਵਾਈਆਂ ਦੀ ਤੇ ਬੀਜਾਂ ਦੀ ਮੈਨਲੀ ਬਹੁਤ ਚਰਵਾਦੇ ਚੀਫ ਸਾਹਿਬ ਦਾ ਹੈਗੀ ਪਹਿ ਲਿਆ ਕੇ ਉਹਨਾਂ ਨੇ ਸਾਰੇ ਡੀਲਰਾਂ ਨੂੰ ਇਕੱਠਿਆਂ ਕਰਕੇ ਕਿਸਾਨਾਂ ਦੀ ਭਲਾਈ ਵਾਸਤੇ ਚੰਗੀਆਂ ਖਾਦਾਂ ਚੰਗੀਆਂ ਦਵਾਈਆਂ ਚੰਗੇ ਬੀਜ ਵੇਚਣ ਲਈ ਸਾਰਿਆਂ ਨੂੰ ਹੁਕਮ ਕੀਤਾ ਤੇ ਬਟਾਲੇ ਸ਼ਹਿਰ ਦੀ ਅੱਗੇ ਵੀ ਇੱਕ ਪਰੰਪਰਾ ਵੀ ਇੱਥੇ ਕੋਈ ਬੰਦਾ ਗਲਤ ਚੀਜ਼ ਨਹੀਂ ਵੇਚਦਾ ਮੈਨੂੰ ਵੀ 37 ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ ਤਕਰੀਬਨ ਸਾਰੇ ਬੰਦੇ ਜਿਹੜੇ ਆ ਉਹ ਚੰਗੇ ਨੇ ਤੇ ਚੰਗਾ ਹੀ ਕੰਮ ਕਰਦੇ ਨੇ ਤੇ ਕਿਸਾਨ ਨੂੰ ਸਹੀ ਗਾਈਡ ਕਰਕੇ ਸਮੇਤ ਬਿੱਲ ਚੀਜ਼ਾਂ ਦਿੰਦੇ ਨੇ ਜਿਹੜੀ ਵੀ ਇਹ ਚੀਜ਼ ਵੇਚਦੇ ਆ ਤੇ ਸਾਡੀ ਤੇ ਹੋਈ ਮੈਂ ਦੁਬਾਰਾ ਫੇਰ ਵੀ ਇਹਨਾਂ ਡੀਲਰ ਭਾਵਾਂ ਨੂੰ ਕਹਿਣਾ ਵਾ ਵੀ ਤੁਸੀਂ ਬਿੱਲ ਤੇ ਮਾਲ ਲੈ ਕੇ ਬਿੱਲ ਤੇ ਮਾਲ ਵਿੱਚੋਂ ਚੰਗਾ ਮਾਲ ਵਿੱਚੋਂ ਕਿਉਂਕਿ ਕਿਸਾਨ ਅੱਗੇ ਲੁੱਟਿਆ ਪੁੱਟਿਆ ਗਿਆ ਉਹਦੇ ਪੱਲੇ ਕੱਖ ਨਹੀਂਗਾ ਹਾਂਜੀ ਹਾਂਜੀ ਕਈ ਵਾਰੀ ਖਾਦ ਖਾਦ ਦੀ ਕਿਲਤ ਆ ਜਾਂਦੀ ਪਿੱਛੋਂ ਗੱਡੀਆਂ ਨਹੀਂ ਆਈਆਂ ਕੋਈ ਰੈਕ ਨਹੀਂ ਲੱਗਾ ਜਾਂ ਐ ਹੋਜੀ ਗੜਬੜ ਹੁੰਦੀ ਆ ਬਾਕੀ ਤੇ ਤਕਰੀਬਨ ਨਹੀਂ ਬੀਜ ਦਵਾਈਆਂ ਜਿਹੜੀਆਂ ਉਹ ਤੇ ਆਮ ਹੀ ਮਿਲਦੀਆਂ ਜਾਂਦੀਆਂ ਤੇ ਅਸੀਂ ਵੇਚੀ ਜਾਂਦੇ ਆ ਅੱਜ ਦੀ ਮੀਟਿੰਗ ਦਾ ਕੀ ਅੱਜ ਦੀ ਮੀਟਿੰਗ ਦਾ ਬੜਾ ਵਧੀਆ ਪ੍ਰਭਾਵ ਆ ਸਾਰੇ ਡੀਲਰ ਵੀ ਭਰਾ ਜਿਹੜੇ ਆ ਤੇ ਮਹਿਕਮੇ ਦੇ ਸਾਰੇ ਅਫਸਰ ਚੀਫ ਸਾਫ ਸਮੇਤ ਇੱਕ ਦੂਜੇ ਨਾਲ ਕੋਆਪਰੇਟ ਕਰਨ ਦਾ ਇਹਨਾਂ ਨੇ ਐਦ ਲਿਆ ਵਾ ਚੰਗਾ ਇਤਰਾ ਕੰਮ ਕਰਨਗੇ ਸਾਰੇ ਇਸ ਮੀਟਿੰਗ ਦਾ ਬੜਾ ਫਾਇਦਾ ਵਾ ਵੀ ਇੱਕ ਤੇ ਜਾਣ ਪਛਾਣ ਹੋ ਗਈ ਅਫਸਰਾਂ ਨਾਲ ਦੂਜਾ ਜੋ ਅਫਸਰਾਂ ਨੇ ਕਿਹਾ ਉਹ ਸਾਰੇ ਡੀਲਰ ਜਿਹੜੇ ਆ ਉਹਨੂੰ ਧਿਆਨ ਨਾਲ ਸੁਣ ਕੇ ਲਾਗੂ ਕਰਨਗੇ ਹਾਂਜੀ ਸਾਰੇ ਆਪਣਾ ਨਾਮ ਦੱਸੋ ਨਰੇਸ਼ ਮਰਵਾ ਜੀ ਫਰਟੀਲਾਈਜ਼ਰ ਸੈਂਟਰ ਢੇਰਾ ਰੋਡ ਬਟਾਲਾ ਮੇਰੀ ਦੁਕਾਨ ਦਾ ਨਾਮ ਆ ਅੱਜ ਮੈਂ ਇੱਥੇ ਨਵੇਂ ਚੀਫ ਸਾਹਿਬ ਸਾਡੇ ਆਏ ਆ ਗੁਰਦਾਸਪੁਰ ਡਾਕਟਰ ਅਮਰੀਕ ਸਿੰਘ ਜੀ ਉਹਨਾਂ ਦੇ ਨਾਲ ਦੂਬਦੂ ਗੱਲਾਂ ਬਾਤਾਂ ਕਰਨ ਨਾਲ ਉਹਨਾਂ ਦੀ ਕੋ-ਕੋ ਸਿੱਖਿਆ ਲੈਣ ਵਾਸਤੇ ਸਾਰੇ ਡੀਲਰ ਭਰਾ ਸਾਡੇ ਇਕੱਠੇ ਹੋਏ ਆ ਔਰ ਸਾਨੂੰ ਲੱਗਦਾ ਇਹ ਇਹਨਾਂ ਨੇ ਇੱਕ ਨਵਾਂ ਉਪਰਾਲਾ ਕੀਤਾ ਹੈ ਤੇ ਉਹਦਾ ਸਾਨੂੰ ਸਾਡੇ ਡੀਲਰਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਏਗਾ ਪਹਿਲਾਂ ਵੀ ਇਦਾਂ ਦੀ ਮੀਟਿੰਗ ਹੋਈ ਨਹੀਂ ਪਹਿਲੋਂ ਇਹ ਪਹਿਲਾ ਇਹ ਉਪਰਾਲਾ ਪਹਿਲੀ ਵਾਰੀ ਹੋਇਆ ਜੀ ਸਾਡੇ ਲਾਈਫਟਾਈਮ ਦੇ ਵਿੱਚ ਆਪਣੇ ਮੁਸਾਫਰ ਨੂੰ ਹਾਂ ਅਸੀਂ ਵੀ ਆਪਣੇ ਬਾਰੇ ਦੱਸਿਆ ਵੀ ਇਦਾਂ ਦਾ ਸਾਨੂੰ ਹੋਇਆ ਮੁਸ਼ਕਿਲ ਆਂਦੀ ਆ ਉਹਨਾਂ ਨੇ ਕਿਹਾ ਡੋਂਟ ਯੂ ਵਰੀ ਹਰ ਚੀਜ਼ ਤੁਹਾਡੀ ਮੌਕੇ ਤੇ ਬੈਠੇ ਬੈਠੇ ਇੱਥੇ ਕਰਾ ਦਾਂਗੇ ਕੋਈ ਕਿਸੇ ਕਸੂਮ ਦੀ ਤੁਹਾਡੀ ਪਰੇਸ਼ਾਨੀ ਨਹੀਂ ਆਏਗੀ ਇਦਾਂ ਦਾ ਤਾਲਮਲ ਫ੍ਰੀਕੁਐਂਟਲੀ ਹੁੰਦਾ ਰਹਿਣਾ ਚਾਹੀਦਾ ਹਰ ਦੂਜੇ ਤੀਜੇ ਵੀਨੇ ਸਾਨੂੰ ਇੱਕ ਇਦਾਂ ਦੀਆਂ ਮੀਟਿੰਗ ਦਾ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਅਸੀਂ ਇੱਕ ਦੂਜੇ ਦੇ ਹੋਰ ਜਾਨੂ ਤੇ ਹੋਰ ਕਰੀਬ ਹੋ ਜਾਈਏ